ਪਿੰਡਾਂ ਅਤੇ ਸ਼ਹਿਰਾਂ ਦੀ ਜ਼ਿੰਦਗੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸ਼ਹਿਰਾਂ ਵਿੱਚ ਸੁਵਿਧਾਵਾਂ ਚਾਹੇ ਜ਼ਿਆਦਾ ਨੇ, ਪਰ ਜ਼ਿੰਦਗੀ ਪਿੰਡਾਂ ਦੀ ਵਧੀਆ ਮੰਨੀ ਜਾਂਦੀ ਹੈ, ਕਿਉਂਕਿ ਸ਼ਹਿਰਾਂ ਵਿੱਚ ਤਾਂ ਗਵਾਂਢੀ ਗਵਾਂਢੀ ਨੂੰ ਨਹੀਂ ਜਾਣਦਾ। ਕਿਸੇ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ, ਕਿਸੇ ਤੇ ਕੋਈ ਬਿਪਤਾ ਪੈ ਜਾਵੇ ਤਾਂ ਕੋਈ ਵੀ ਕਿਸੇ ਨਾਲ ਨਹੀਂ ਖੜਦਾ। ਇੱਧਰ ਪਿੰਡਾਂ ਦੇ ਵਿੱਚ ਸਭ ਇੱਕ ਦੂਜੇ ਨੂੰ ਜਾਣਦੇ ਨੇ। ਜੇ ਕਿਸੇ ਉੱਤੇ ਕੋਈ ਬਿਪਤਾ ਪੈ ਗਈ, ਕਿਸੇ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਗਈ ਤਾਂ ਸਾਰਾ ਪਿੰਡ ਉਸ ਦੇ ਨਾਲ ਖੜਦਾ ਹੈ ਤੇ ਉਸ ਦੀ ਮਦਦ ਵੀ ਕਰਦਾ ਹੈ। ਅੱਜ ਦੀ ਕਹਾਣੀ ਸ਼ਹਿਰ ਦੀ। ਗਵਾਂਢ ਦੇ ਵਿੱਚ ਦੋ ਕਤਲ ਹੋ ਜਾਂਦੇ ਨੇ ਤੇ ਲਾਸ਼ਾਂ ਅੱਠ ਦਿਨ ਘਰ ਦੇ ਵਿੱਚ ਪਈਆਂ ਰਹਿੰਦੀਆਂ ਨੇ। ਗਵਾਂਢੀਆਂ ਨੂੰ ਮੁਸ਼ਕ ਵੀ ਆਉਂਦਾ, ਪਰ ਉਹ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹ ਮੁਸ਼ਕ ਕਿੱਥੋਂ ਆ ਰਿਹਾ। ਪਰ ਫਿਰ ਜਦੋਂ ਇਸ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਤਾਂ ਸਭ ਹੈਰਾਨ ਸੀ। ਕਤਲ ਦਾ ਕਾਰਨ ਵੀ ਸਪਸ਼ਟ ਹੋ ਜਾਂਦਾ ਤੇ ਅਪਰਾਧੀ ਵੀ ਫੜਿਆ ਜਾਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Bihar ਪ੍ਰਦੇਸ਼ ਦੇ ਇਲਾਕੇ ਸਿਵਾਨ ਦੀ। ਇੱਥੇ ਇੱਕ ਕੁੜੀ ਆਪਣੀ ਭੈਣ ਨੂੰ ਫੋਨ ਕਰਦੀ ਹੈ, ਪਰ ਅੱਗੋਂ ਫੋਨ ਕੋਈ ਨਹੀਂ ਚੱਕਦਾ। ਬੈਲਾਂ ਵੱਜ ਕੇ ਫੋਨ ਕੱਟਿਆ ਜਾਂਦਾ ਹੈ। ਫੇਰ ਫੋਨ ਕਰਦੀ ਹੈ, ਫੇਰ ਵੀ ਉਹ ਫੋਨ ਨਹੀਂ ਚੱਕਦੀ। ਉਸ ਤੋਂ ਬਾਅਦ ਕੁੜੀ ਦੇ ਜਾਣਨ ਵਾਲਿਆਂ ਨੂੰ ਵੀ ਫੋਨ ਕੀਤਾ ਜਾਂਦਾ ਹੈ, ਉਸ ਬਾਰੇ ਪਤਾ ਕੀਤਾ ਜਾਂਦਾ ਹੈ, ਪਰ ਕਿਸੇ ਨੂੰ ਵੀ ਉਸ ਦੀ ਭੈਣ ਬਾਰੇ ਪਤਾ ਨਹੀਂ ਸੀ। ਇਸ ਕੁੜੀ ਦਾ ਨਾਂ ਪ੍ਰਤੀਕਸ਼ਾ ਸੀ ਤੇ ਜਿਸ ਭੈਣ ਬਾਰੇ ਉਹ ਪਤਾ ਕਰਦੀ ਸੀ ਉਸ ਦਾ ਨਾਂ ਅਕਾਂਕਸ਼ਾ ਉਰਫ ਰੀਤੂ ਸੀ, ਜਿਸ ਦੀ ਉਮਰ ਪੱਚੀ ਸਾਲ ਸੀ ਤੇ ਉਹ ਵਿਆਹੀ ਹੋਈ ਸੀ। ਉਸ ਦੇ ਪਤੀ ਦਾ ਨਾਂ ਨਿਸ਼ਾਂਤ ਸੀ ਤੇ ਉਸ ਦੀ ਬੇਟੀ ਚਾਰ ਸਾਲਾ ਜਿਸ ਦਾ ਨਾਂ ਭਵਿਆ ਸੀ। ਹੁਣ ਇਹ ਕੁੜੀ ਫੈਸਲਾ ਕਰਦੀ ਹੈ ਕਿ ਮੈਂ ਆਪਣੀ ਭੈਣ ਦੇ ਘਰ ਜਾਵਾਂਗੀ, ਉੱਥੇ ਜਾ ਕੇ ਪਤਾ ਕਰਾਂਗੀ ਕਿ ਮੇਰੀ ਭੈਣ ਫੋਨ ਕਿਉਂ ਨਹੀਂ ਚੱਕ ਰਹੀ, ਮੇਰਾ ਉਸ ਨਾਲ ਸੰਪਰਕ ਕਿਉਂ ਨਹੀਂ ਹੋ ਰਿਹਾ। ਫਿਰ ਇਹ ਕੁੜੀ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸਵਾ ਪੰਜ ਵਜੇ ਰਾਜਸਥਾਨ ਦੇ ਜ਼ਿਲ੍ਹਾ ਖੈਰਥਲ ਦੇ ਥਾਣਾ ਪਟੂਕੜਾ ਦੇ ਅਧੀਨ ਪੈਂਦੀ ਤਰਹਾਨ ਸੁਸਾਇਟੀ ਦੀ ਦਸਵੀਂ ਮੰਜ਼ਲ ਤੇ ਪਹੁੰਚਦੀ ਹੈ। ਇੱਥੇ ਇਸ ਦੀ ਭੈਣ ਦਾ ਫਲੈਟ ਹੁੰਦਾ ਹੈ। ਫਲੈਟ ਨੂੰ ਬਾਹਰੋਂ ਜਿੰਦਾ ਲੱਗਿਆ ਹੁੰਦਾ ਹੈ। ਇੱਥੇ ਪੰਦਰਾਂ ਵੀਹ ਮਿੰਟ ਇੰਤਜ਼ਾਰ ਕਰਦੀ ਹੈ, ਪਰ ਉਸ ਤੋਂ ਬਾਅਦ ਫਿਰ ਇਹ ਉਸ ਫਲੈਟ ਦੇ ਗਵਾਂਢ ਦਾ ਦਰਵਾਜ਼ਾ ਖੜਕਾਉਂਦੀ ਹੈ। ਗਵਾਂਢੀ ਬਾਹਰ ਆਉਂਦਾ ਤੇ ਉਹ ਪੁੱਛਦੀ ਹੈ ਕਿ ਤੁਸੀਂ ਇਸ ਫਲੈਟ ਦੇ ਵਿੱਚ ਰਹਿਣ ਵਾਲਿਆਂ ਨੂੰ ਜਾਣਦੇ ਹੋ? ਤਾਂ ਉਹ ਕਹਿੰਦੇ ਆ ਕਿ ਨਹੀਂ, ਸਾਡੀ ਇਹਨਾਂ ਨਾਲ ਕੋਈ ਜਾਣ ਪਹਿਚਾਣ ਨਹੀਂ।
ਤਾਂ ਉਹ ਪੁੱਛਦੀ ਹੈ ਕਿ ਤੁਹਾਨੂੰ ਇਹ ਤਾਂ ਪਤਾ ਹੋਵੇਗਾ ਕਿ ਇਸ ਫਲੈਟ ਦੇ ਵਿੱਚ ਜਿੰਦਾ ਕਿੰਨੇ ਦਿਨਾਂ ਤੋਂ ਲੱਗਿਆ ਹੋਇਆ? ਤਾਂ ਉਹਨਾਂ ਨੇ ਕਿਹਾ ਕਿ ਕਾਫੀ ਦਿਨ ਹੋ ਗਏ ਇਸ ਫਲੈਟ ਦੇ ਵਿੱਚ ਜਿੰਦਾ ਲੱਗੇ ਨੂੰ। ਫਿਰ ਉਹ ਫਲੈਟ ਦੇ ਦੂਸਰੇ ਗਵਾਂਢੀਆਂ ਨੂੰ ਪੁੱਛਦੀ ਹੈ ਕਿ ਇਸ ਫਲੈਟ ਦੇ ਵਿੱਚ ਰਹਿਣ ਵਾਲਿਆਂ ਨੂੰ ਤੁਸੀਂ ਜਾਣਦੇ ਹੋ? ਤਾਂ ਉਹ ਵੀ ਕਹਿੰਦੇ ਆ ਕਿ ਜਾਣਦੇ ਤਾਂ ਨਹੀਂ, ਪਰ ਸਾਨੂੰ ਇੰਨਾ ਪਤਾ ਕਿ ਇਸ ਫਲੈਟ ਦੇ ਵਿੱਚ ਪੰਜ ਸੱਤ ਦਿਨਾਂ ਤੋਂ ਕੋਈ ਵੀ ਨਹੀਂ ਆਇਆ, ਇਸ ਨੂੰ ਜਿੰਦਾ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਪ੍ਰਤੀਕਸ਼ਾ ਗਵਾਂਢੀਆਂ ਨੂੰ ਪੁੱਛਦੀ ਹੈ ਕਿ ਤੁਹਾਨੂੰ ਇੱਥੋਂ ਮੁਸ਼ਕ ਨਹੀਂ ਆ ਰਿਹਾ? ਤਾਂ ਗਵਾਂਢੀ ਕਹਿੰਦੇ ਨੇ ਕਿ ਮੁਸ਼ਕ ਤਾਂ ਆ ਰਿਹਾ ਹੈ। ਤਾਂ ਫਿਰ ਉਹ ਕਹਿੰਦੀ ਹੈ ਕਿ ਤੁਸੀਂ ਇਹ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੁਸ਼ਕ ਕਿਉਂ ਆ ਰਿਹਾ? ਤਾਂ ਉਹ ਕਹਿੰਦੇ ਨੇ ਕਿ ਸ਼ਾਇਦ ਕੋਈ ਚੂਹਾ ਮਰਿਆ ਹੋਊ। ਪਰ ਪ੍ਰਤੀਕਸ਼ਾ ਨੂੰ ਹਾਲਾਤ ਠੀਕ ਨਹੀਂ ਲੱਗ ਰਹੇ ਸੀ। ਉਸ ਨੇ ਥਾਣਾ ਪਟੂਕੜਾ ਦੇ ਐਸ ਐਚ ਓ ਨੂੰ, ਜਿਸ ਦਾ ਨਾਂ ਭਗਵਾਨ ਸਹਾਇ ਸੀ, ਫੋਨ ਕੀਤਾ ਤੇ ਫਿਰ ਭਗਵਾਨ ਸਹਾਇ ਤੇ ਉੱਥੋਂ ਦੇ D S P Shivraj Singh police party ਦੇ ਨਾਲ ਇਸ ਫਲੈਟ ਤੇ ਆਉਂਦੇ ਨੇ ਤੇ ਨਾਲ ਡੌਗ ਸਕੁਆਡ ਦੀਆਂ ਟੀਮਾਂ ਵੀ ਲੈ ਕੇ ਆਉਂਦੇ ਨੇ। ਹੁਣ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ ਤੇ ਇਸ ਫਲੈਟ ਦੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਹੈ। ਤੋੜਨ ਤੋਂ ਬਾਅਦ ਜਦੋਂ ਪੁਲਿਸ ਅੰਦਰ ਐਂਟਰ ਹੁੰਦੀ ਹੈ ਤਾਂ ਉਸ ਫਲੈਟ ਵਿੱਚੋਂ ਬਹੁਤ ਹੀ ਜ਼ਿਆਦਾ ਬਦਬੂ ਆ ਰਹੀ ਸੀ, ਖੜਿਆ ਵੀ ਨਹੀਂ ਜਾ ਰਿਹਾ ਸੀ। ਹੁਣ ਪੁਲਿਸ ਸਾਰੇ ਕਮਰੇ ਚੈੱਕ ਕਰਦੀ ਹੈ ਪਰ ਕਿਤੋਂ ਕੁਝ ਨਹੀਂ ਮਿਲਦਾ। ਪਰ ਜਦੋਂ ਪੁਲਿਸ ਬਾਥਰੂਮ ਦੇ ਵਿੱਚ ਜਾਂਦੀ ਹੈ ਤਾਂ ਉਸ ਦੀਆਂ ਅੱਖਾਂ ਖੜੀਆਂ ਰਹਿ ਜਾਂਦੀਆਂ ਨੇ, ਕਿਉਂਕਿ ਬਾਥਰੂਮ ਦੇ ਵਿੱਚ ਅਕਾਂਕਸ਼ਾ ਦੀ ਲਾਸ਼ ਪਈ ਸੀ ਤੇ ਉਸ ਦੀ ਬੇਟੀ ਚਾਰ ਸਾਲਾ ਭਵਿਆ, ਉਸ ਦੀ ਵੀ ਲਾਸ਼ ਪਈ ਸੀ। ਹੁਣ ਪੁਲਿਸ ਸਾਹਮਣੇ ਇਹ ਸਵਾਲ ਸੀ ਕਿ ਅਕਾਂਕਸ਼ਾ ਦਾ ਪਤੀ ਨਿਸ਼ਾਂਤ ਕਿੱਥੇ ਹੈ, ਉਸ ਨਾਲ ਵੀ ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਹੋ ਗਈ, ਜਾਂ ਫਿਰ ਉਸ ਨੇ ਹੀ ਇਹਨਾਂ ਦਾ ਮਰਡਰ ਕੀਤਾ ਹੈ। ਅਕਾਂਕਸ਼ਾ ਦਾ ਪਰਿਵਾਰ ਬੁਲਾਇਆ ਜਾਂਦਾ ਹੈ ਤੇ ਇਹਨਾਂ ਦਾ ਕਿਰਿਆਕਰਮ ਕੀਤਾ ਜਾਂਦਾ ਹੈ। ਲਾਸ਼ਾਂ ਬਿਲਕੁਲ ਸੜ ਚੁੱਕੀਆਂ ਸੀ, ਪਰ ਉਧਰ ਨਿਸ਼ਾਂਤ ਦੇ ਪਰਿਵਾਰ ਦੇ ਨਾਲ ਕੋਈ ਵੀ ਤਾਲਮੇਲ ਨਾ ਹੋ ਸਕਿਆ। ਹੁਣ ਇਹ ਸਾਰੀ ਕਹਾਣੀ ਕੀ ਸੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਕਰੀਬਨ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਦੋਂ ਫੇਸਬੁੱਕ ਐਪ ਨਵਾਂ ਨਵਾਂ ਆਇਆ ਸੀ ਤਾਂ ਲੋਕਾਂ ਨੇ ਇਸ ਉੱਤੇ ਆਪਣੀਆਂ ਪ੍ਰੋਫਾਈਲਾਂ ਬਣਾਈਆਂ।
ਤੇ ਪ੍ਰੋਫਾਈਲ ਬਣਾਈ ਆਕਾਂਕਸ਼ਾ ਨੇ ਵੀ, ਉਧਰੋਂ ਪ੍ਰੋਫਾਈਲ ਬਣਾਈ ਨਿਸ਼ਾਂਤ ਨੇ। ਇਹਨਾਂ ਦਾ ਫੇਸਬੁੱਕ ਉੱਤੇ ਇੱਕ ਦੂਜੇ ਨਾਲ ਰਾਬਤਾ ਕਾਇਮ ਹੁੰਦਾ ਹੈ। ਫਿਰ ਇੱਕ ਦੂਜੇ ਨਾਲ ਚੈਟ ਕਰਨ ਲੱਗਦੇ ਨੇ। ਨਿਸ਼ਾਂਤ ਬੀਟੈਕ ਦਾ ਟੌਪਰ ਸੀ ਤੇ ਆਕਾਂਕਸ਼ਾ ਵੀ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ। ਤਕਰੀਬਨ ਦੋ ਹਜ਼ਾਰ ਸੋਲਾਂ ਸਤਾਰਾਂ ਆ ਜਾਂਦਾ ਹੈ, ਇਹਨਾਂ ਦਾ ਆਪਸ ਦੇ ਵਿੱਚ ਗੂੜ੍ਹਾ ਪਿਆਰ ਹੋ ਜਾਂਦਾ ਹੈ ਤੇ ਹੁਣ ਇਹ ਫੈਸਲਾ ਕਰਦੇ ਨੇ ਕਿ ਆਪਾਂ ਵਿਆਹ ਕਰਵਾ ਲਈਏ। ਤਾਂ ਨਿਸ਼ਾਂਤ ਵੀ ਮੰਨ ਜਾਂਦਾ ਹੈ ਤੇ ਆਕਾਂਕਸ਼ਾ ਦੇ ਘਰ ਵਾਲੇ ਵੀ ਮੰਨ ਜਾਂਦੇ ਨੇ। ਇਹਨਾਂ ਦੋਹਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ, ਪਰ ਨਿਸ਼ਾਂਤ ਆਪਣੇ ਕਿਸੇ ਵੀ ਘਰ ਵਾਲੇ ਨੂੰ ਇਸ ਵਿਆਹ ਬਾਰੇ ਨਹੀਂ ਦੱਸਦਾ, ਆਪਣੇ ਮਾਂ-ਬਾਪ, ਭੈਣ ਭਰਾ ਕਿਸੇ ਨੂੰ ਵੀ ਨਹੀਂ ਦੱਸਦਾ। ਹੁਣ ਨਿਸ਼ਾਂਤ ਤੇ ਆਕਾਂਕਸ਼ਾ ਰਾਜਸਥਾਨ ਦੇ ਖੈਰਥਲ ਜ਼ਿਲ੍ਹੇ ਦੇ ਥਾਣਾ ਪਟੂਕੜਾ ਦੇ ਅਧੀਨ ਪੈਂਦੀ ਤਿਰਹਾਨ ਸੁਸਾਇਟੀ ਦੇ ਦਸਵੀਂ ਮੰਜ਼ਲ ਦੇ ਫਲੈਟ 'ਚ ਰਹਿਣ ਲੱਗਦੇ ਨੇ। ਨਿਸ਼ਾਂਤ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਦਾ ਹੈ ਤੇ ਇੱਧਰ ਆਕਾਂਕਸ਼ਾ ਵੀ ਪੜ੍ਹੀ ਲਿਖੀ ਹੁੰਦੀ ਹੈ ਤੇ ਇਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਲੱਗ ਜਾਂਦੀ ਹੈ। ਹੁਣ ਸਮਾਂ ਲੰਘਦਾ ਹੈ, ਇਹ ਨਿਸ਼ਾਂਤ ਆਕਾਂਕਸ਼ਾ ਉੱਤੇ ਸ਼ੱਕ ਕਰਨ ਲੱਗਦਾ ਹੈ। ਉਸ ਨੂੰ ਕਹਿੰਦਾ ਹੈ ਕਿ ਤੂੰ ਗਲਤ ਹੈ, ਤੇਰੇ ਕਿਸੇ ਨਾਲ ਨਜਾਇਜ਼ ਸੰਬੰਧ ਨੇ। ਪਰ ਨਿਸ਼ਾਂਤ ਇੰਨਾ ਸ਼ਾਤਰ ਹੁੰਦਾ ਹੈ ਕਿ ਇਸ ਨੇ ਆਪਣੇ ਇਸ ਵਿਆਹ ਬਾਰੇ ਕਿਸੇ ਨੂੰ ਵੀ ਨਹੀਂ ਦੱਸਿਆ ਹੁੰਦਾ। ਇਹਨਾਂ ਦੇ ਘਰ ਇੱਕ ਬੇਟੀ ਪੈਦਾ ਵੀ ਹੁੰਦੀ ਹੈ ਜਿਸ ਦਾ ਨਾਂ ਭਵਿਆ ਸੀ ਤੇ ਹੁਣ ਉਸ ਦੀ ਉਮਰ ਚਾਰ ਸਾਲ ਸੀ। ਨਿਸ਼ਾਂਤ ਆਪਣੇ ਪਰਿਵਾਰ ਨੂੰ ਇਹ ਨਹੀਂ ਦੱਸਦਾ ਕਿ ਉਸ ਨੇ ਵਿਆਹ ਕਰਵਾਇਆ ਹੋਇਆ ਹੈ ਤੇ ਜਿੱਥੇ ਉਹ ਨੌਕਰੀ ਕਰ ਰਿਹਾ ਹੈ ਉਸ ਜਗ੍ਹਾ ਤੇ ਹੀ ਆਪਣੀ ਪਤਨੀ ਤੇ ਬੇਟੀ ਨੂੰ ਰੱਖਿਆ ਹੋਇਆ। ਇੱਧਰ ਨਿਸ਼ਾਂਤ ਦੇ ਪਰਿਵਾਰ ਵਾਲੇ ਉਸ ਲਈ ਕੁੜੀ ਦੇਖਦੇ ਨੇ ਤੇ ਨਿਸ਼ਾਂਤ ਉਸ ਨਾਲ ਵੀ ਵਿਆਹ ਕਰਵਾ ਲੈਂਦਾ। ਹੁਣ ਨਿਸ਼ਾਂਤ ਦੀਆਂ ਦੋ ਪਤਨੀਆਂ ਸੀ, ਇੱਕ ਸ਼ਹਿਰ ਵਿੱਚ ਰਹਿੰਦੀ ਸੀ ਤੇ ਇੱਕ ਉਸ ਦੇ ਪਿੰਡ ਰਹਿੰਦੀ ਸੀ। ਨਿਸ਼ਾਂਤ ਆਪਣੀ ਘਰਵਾਲੀ ਆਕਾਂਕਸ਼ਾ ਉੱਤੇ ਸ਼ੱਕ ਕਰਨ ਲੱਗਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੇਰੇ ਕਿਸੇ ਨਾਲ ਨਜਾਇਜ਼ ਸੰਬੰਧ ਨੇ। ਉਹਨਾਂ ਦਾ ਇਸ ਗੱਲ ਨੂੰ ਲੈ ਕੇ ਲਗਭਗ ਰੋਜ਼ਾਨਾ ਝਗੜਾ ਹੁੰਦਾ ਹੈ। ਸ਼ਾਇਦ ਨਿਸ਼ਾਂਤ ਆਪਣੇ ਵੱਲੋਂ ਆਕਾਂਕਸ਼ਾ ਦੇ ਨਾਲ ਕੀਤੇ ਗਏ ਧੋਖੇ ਨੂੰ ਆਕਾਂਕਸ਼ਾ ਉੱਤੇ ਚਿੱਕੜ ਸਿੱਟ ਕੇ ਲੁਕਾਉਣਾ ਚਾਹੁੰਦਾ ਸੀ। ਜ਼ਿੰਦਗੀ ਠੀਕ ਚੱਲ ਰਹੀ ਸੀ, ਪਰ ਇੱਕ ਦਿਨ ਆਕਾਂਕਸ਼ਾ ਨੂੰ ਪਤਾ ਲੱਗਦਾ ਹੈ ਕਿ ਨਿਸ਼ਾਂਤ ਨੇ ਪਿੰਡ ਦੇ ਵਿੱਚ ਇੱਕ ਵਿਆਹ ਹੋਰ ਕਰਵਾਇਆ ਹੋਇਆ ਹੈ। ਹੁਣ ਇਹਨਾਂ ਦੇ ਵਿੱਚ ਰੋਜ਼ਾਨਾ ਝਗੜਾ ਰਹਿਣ ਲੱਗ ਗਿਆ। ਕਦੇ ਕਦਾਈ ਤਾਂ ਇਹਨਾਂ ਦੀ ਹੱਥੋਂ ਪਾਈ ਵੀ ਹੋ ਜਾਂਦੀ। ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਬਹੁਤ ਜ਼ਬਰਦਸਤ ਝਗੜਾ ਹੋਇਆ।
ਉਸ ਤੋਂ ਬਾਅਦ ਫਿਰ ਨਿਸ਼ਾਂਤ ਨੇ ਸੋਚਿਆ ਕਿ ਮੈਂ ਆਕਾਂਕਸ਼ਾ ਨੂੰ ਜਿਉਂਦਾ ਨਹੀਂ ਛੱਡਾਂਗਾ। ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਦੋਂ ਨਿਸ਼ਾਂਤ ਕੰਮ ਤੋਂ ਘਰੇ ਆਉਂਦਾ ਹੈ ਤਾਂ ਆਉਣ ਸਾਰ ਹੀ ਇਹਨਾਂ ਦਾ ਇਸੇ ਗੱਲ ਪਿੱਛੇ ਫੇਰ ਝਗੜਾ ਹੋ ਜਾਂਦਾ ਹੈ। ਹੁਣ ਗੁੱਸੇ ਦੇ ਵਿੱਚ ਨਿਸ਼ਾਂਤ ਨੇ ਆਕਾਂਕਸ਼ਾ ਦਾ ਗਲ ਦੱਬ ਦਿੱਤਾ। ਓਨਾ ਸਮਾਂ ਗਲ ਦੱਬ ਕੇ ਰੱਖਿਆ ਜਿੰਨਾ ਸਮਾਂ ਆਕਾਂਕਸ਼ਾ ਦੀ ਮੌਤ ਨਹੀਂ ਹੋ ਗਈ। ਹੁਣ ਉਹ ਆਕਾਂਕਸ਼ਾ ਦੀ ਲਾਸ਼ ਨੂੰ ਬੈੱਡ ਉੱਤੇ ਹੀ ਪਾ ਦਿੰਦਾ ਹੈ। ਇੱਕ ਪਾਸੇ ਉਸ ਦੀ ਚਾਰ ਸਾਲਾ ਕੁੜੀ ਪਈ ਹੁੰਦੀ ਹੈ ਤੇ ਆਪ ਉਹਨਾਂ ਦੇ ਵਿਚਾਲੇ ਪੈ ਜਾਂਦਾ ਹੈ। ਕੁੜੀ ਨੂੰ ਉਸ ਤੋਂ ਬਾਅਦ ਖਾਣਾ ਖਵਾਉਂਦਾ ਹੈ, ਉਸ ਦੇ ਖਾਣ ਪੀਣ ਦਾ ਧਿਆਨ ਰੱਖਦਾ ਹੈ। ਪਰ ਉਸ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਹੁਣ ਕਿਵੇਂ ਹੋਏਗਾ, ਕਿੱਦਾਂ ਹੋਏਗਾ, ਇਸ ਤੋਂ ਬਾਅਦ ਮੈਂ ਕੀ ਕਰਾਂ। ਤਕਰੀਬਨ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਸਵੇਰ ਦੇ ਚਾਰ ਵੱਜ ਜਾਂਦੇ ਨੇ। ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਤਕਰੀਬਨ ਰਾਤ ਦੇ ਸੱਤ ਵਜੇ ਉਸ ਨੇ ਆਕਾਂਕਸ਼ਾ ਦਾ ਕਤਲ ਕੀਤਾ ਤੇ ਉਸ ਤੋਂ ਲਗਭਗ ਨੌਂ ਘੰਟੇ ਬਾਅਦ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਸਵੇਰੇ ਚਾਰ ਵਜੇ ਉਸ ਨੇ ਆਪਣੀ ਬੇਟੀ ਭਵਿਆ ਦਾ ਵੀ, ਜੋ ਚਾਰ ਸਾਲਾਂ ਦੀ ਸੀ, ਗਲ ਘੁੱਟ ਦਿੱਤਾ ਤੇ ਉਸ ਨੂੰ ਮਾਰ ਦਿੱਤਾ। ਹੁਣ ਉਹ ਦਿਨ ਚੜ੍ਹਨ ਦਾ ਇੰਤਜ਼ਾਰ ਕਰਨ ਲੱਗਾ। ਰੋਜ਼ਾਨਾ ਵਾਂਗ ਉਹ ਆਫਿਸ ਜਾਣ ਲਈ ਤਿਆਰ ਹੋਇਆ ਤਕਰੀਬਨ ਦਸ ਵਜੇ ਤੇ ਉਸ ਨੇ ਆਪਣੀ ਬੇਟੀ ਤੇ ਆਪਣੀ ਘਰਵਾਲੀ ਦੀਆਂ ਲਾਸ਼ਾਂ ਬਾਥਰੂਮ ਦੇ ਵਿੱਚ ਰੱਖ ਦਿੱਤੀਆਂ ਤੇ ਬਾਹਰੋਂ ਫਲੈਟ ਨੂੰ ਜਿੰਦਾ ਲਾ ਕੇ ਚਲਿਆ ਗਿਆ। ਉਸ ਤੋਂ ਬਾਅਦ ਫਿਰ ਜਦੋਂ ਉਸ ਨਾਲ ਸੰਪਰਕ ਕੀਤਾ ਗਿਆ, ਆਕਾਂਕਸ਼ਾ ਦੀ ਮਾਂ ਨੇ ਜਦੋਂ ਨਿਸ਼ਾਂਤ ਨੂੰ ਫੋਨ ਕੀਤਾ ਕਿ ਆਕਾਂਕਸ਼ਾ ਫੋਨ ਨਹੀਂ ਚੱਕ ਰਹੀ, ਤਾਂ ਨਿਸ਼ਾਂਤ ਕਹਿੰਦਾ ਕਿ ਉਹ ਤਾਂ ਹਰਿਦੁਆਰ ਗਈ ਹੋਈ ਹੈ, ਕੋਈ ਗੱਲ ਨਹੀਂ, ਜਦੋਂ ਮੈਂ ਉੱਥੇ ਜਾਵਾਂਗਾ ਤਾਂ ਮੈਂ ਉਸ ਨਾਲ ਤੁਹਾਡੀ ਗੱਲ ਕਰਵਾ ਦੇਵਾਂਗਾ। ਸਕੂਲ ਵਾਲਿਆਂ ਦਾ ਵੀ ਨਿਸ਼ਾਂਤ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਪਤਨੀ ਸਕੂਲ ਕਿਉਂ ਨਹੀਂ ਆ ਰਹੀ, ਤਾਂ ਉਹ ਉਹਨਾਂ ਨੂੰ ਕਹਿੰਦਾ ਕਿ ਉਹਦੀ ਤਬੀਅਤ ਠੀਕ ਨਹੀਂ, ਜਿੱਦਣ ਹੀ ਉਹ ਠੀਕ ਹੋ ਗਈ ਉਸ ਦਿਨ ਸਕੂਲ ਆਉਣ ਲੱਗੇਗੀ। ਤੇ ਆਪ ਉਹ ਪਿੰਡ ਦੇ ਵਿੱਚ ਜਾ ਕੇ ਆਪਣੀ ਘਰ ਵਾਲੀ ਨਾਲ ਬੇਫਿਕਰ ਹੋ ਕੇ ਰਹਿੰਦਾ ਹੈ। ਪਰ ਉਸ ਤੋਂ ਬਾਅਦ ਫਿਰ ਪੁਲਿਸ ਉਸ ਦੀ ਮੋਬਾਇਲ ਲੋਕੇਸ਼ਨ ਤੇ ਮੋਬਾਇਲ ਡਿਟੇਲ ਰਾਹੀਂ ਉਸ ਤੱਕ ਪਹੁੰਚਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਕੇ ਲਿਆਉਂਦੀ ਹੈ। ਨਿਸ਼ਾਂਤ ਦੀ ਗ੍ਰਿਫਤਾਰੀ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹੁੰਦੀ ਹੈ ਤੇ ਹੁਣ ਅੱਗੇ ਇਹ ਦੇਖਣਾ ਹੋਵੇਗਾ ਕਿ ਅਦਾਲਤ ਨਿਸ਼ਾਂਤ ਨੂੰ ਕੀ ਸਜ਼ਾ ਦਿੰਦੀ ਹੈ, ਕਿਉਂਕਿ ਅਦਾਲਤ ਵੀ ਦੇਖਦੀ ਹੈ ਕਿ ਕਈ ਵਾਰ ਬੰਦਾ ਗੁੱਸੇ ਦੇ ਵਿੱਚ ਕੋਈ ਕਦਮ ਚੱਕ ਬੈਠਦਾ ਹੈ। ਜਿਵੇਂ ਉਸ ਨੇ ਆਪਣੀ ਪਤਨੀ ਦਾ ਗੁੱਸੇ ਦੇ ਨਾਲ ਗਲ ਘੁੱਟ ਦਿੱਤਾ, ਸਤਾਰਾਂ ਅਪ੍ਰੈਲ ਨੂੰ ਤਕਰੀਬਨ ਰਾਤ ਸੱਤ ਵਜੇ, ਪਰ ਜੋ ਉਸਨੇ ਨੌਂ ਘੰਟਿਆਂ ਬਾਅਦ ਪੂਰਾ ਸੋਚ ਸਮਝ ਕੇ ਅਠਾਰਾਂ ਅਪ੍ਰੈਲ ਸਵੇਰੇ ਚਾਰ ਵਜੇ ਆਪਣੀ ਬੇਟੀ ਦਾ ਕਤਲ ਕੀਤਾ ਹੈ, ਉਸ ਉੱਤੇ ਗੌਰ ਕਰਕੇ ਅਦਾਲਤ ਕੀ ਫੈਸਲਾ ਕਰਦੀ ਹੈ। ਇਹ ਸਾਰਾ ਘਟਨਾਕ੍ਰਮ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਘਟ ਰਹੀਆਂ। ਸੋ ਤੁਹਾਡੇ ਇਸ ਘਟਨਾਕ੍ਰਮ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।